ਨਸ਼ੇ ਦੇ ਮੁੱਦੇ ਤੇ ਗੱਲ ਕੀਤੀ। ਦੇਖੋ, ਨਸ਼ਾ ਅੱਜ ਨਸੂਰ ਬਣ ਗਿਆ ਪੰਜਾਬ ਦੇ ਲਈ। ਦੋ ਸਰਕਾਰਾਂ ਬਣ ਗਈਆਂ ਨਸ਼ੇ ਦੇ ਮੁੱਦੇ ਤੇ, ਕਿਉਂਕਿ ਲੋਕ ਦੁਖੀ ਨੇ। ਪਹਿਲਾਂ ਕੈਪਟਨ ਸਾਹਿਬ ਨੇ ਇਹ ਕਹਿ ਕੇ ਵੋਟਾਂ ਲੈ ਲਈਆਂ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਵੀ ਅਸੀਂ 4 ਹਫ਼ਤਿਆਂ 'ਚ ਲੱਕ ਤੋੜੂਗੇ। ਲੋਕਾਂ ਨੇ ਵਿਸ਼ਵਾਸ ਕੀਤਾ ਕਿਉਂਕਿ ਲੋਕ ਦੁਖੀ ਨੇ। ਤੇ ਫਿਰ ਇਹ ਸਰਕਾਰ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਵੀ ਅਸੀਂ 4 ਮਹੀਨੇ 'ਚ ਬਿਲਕੁਲ ਨਸ਼ਾ ਖਤਮ ਕਰ ਦਾਂਗੇ। ਲੋਕਾਂ ਨੇ, ਕਿਉਂਕਿ ਲੋਕ ਦੁਖੀ ਨੇ, ਲੋਕਾਂ ਨੇ ਫਿਰ ਵੋਟਾਂ ਪਾਈਆਂ। ਲੇਕਿਨ ਅੱਜ ਹਾਲ ਇਹ ਹੋਇਆ ਵਾ ਨਸ਼ੇ ਦਾ ਵੀ ਅੱਗੇ ਤਾਂ ਲੈਣ ਜਾਣਾ ਪੈਂਦਾ ਸੀ, ਹੁਣ ਤਾਂ ਐਪ ਬਣਾ ਲਈਆਂ, ਤੁਸੀਂ ਉਹਦੇ ਤੇ ਆਰਡਰ ਕਰੋ, ਆਪਣੇ ਟਿਕਾਣੇ ਤੇ ਆਪੇ ਪਹੁੰਚਾ ਦਿੰਦੇ ਨੇ। ਅੱਜ ਜਿਹਦਾ ਬੱਚਾ ਕੋਈ ਨਸ਼ਾ ਕਰਦਾ ਹੈ, ਉਹ ਵੈਸੇ ਹੀ ਦੁਖੀ ਹੈ, ਪਰ ਜਿਹਦਾ ਨਹੀਂ ਕਰਦਾ, ਨੀਂਦ ਉਹਦੇ ਮਾਂ-ਬਾਪ ਨੂੰ ਵੀ ਨਹੀਂ ਆਉਂਦੀ ਵੀ ਕਿਤੇ ਸਾਡਾ ਬੱਚਾ ਗਲਤ ਸੰਗਤ 'ਚ ਨਾ ਪੈ ਜਾਵੇ। ਇਹ ਹਾਲ ਅੱਜ ਪੰਜਾਬ ਦਾ ਹੋਇਆ ਵਾ। ਇਹਨਾਂ ਨੇ ਗੱਲ ਕੀਤੀ ਸੀ ਕਰਪਸ਼ਨ ਦੀ, ਵੀ ਕਰਪਸ਼ਨ 0% ਹੋਊਗੀ। ਅੱਜ ਤੁਸੀਂ ਦੇਖ ਲਓ ਵੀ ਦਿੱਲੀ ਦੇ ਜਿੰਨੇ ਵੱਡੇ ਲੀਡਰ ਨੇ ਇਹਨਾਂ ਦੇ, ਸਾਰੇ ਕਰਪਸ਼ਨ ਦੇ ਕੇਸ 'ਚ ਅੰਦਰ ਨੇ। ਕੇਜਰੀਵਾਲ ਸਾਹਿਬ ਵੀ 15 ਦਿਨ ਦੀ ਜ਼ਮਾਨਤ ਤੇ ਆਏ ਨੇ, 2 ਤਰੀਕ ਨੂੰ ਉਹਨਾਂ ਨੇ ਵੀ ਸਰੈਂਡਰ ਕਰਨਾ।